ਬਹੁਤ ਹੀ ਅਹਿਮ ਮੁੱਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ ਵਾਂ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੋਂ ਤਿੰਨ ਸੌ ਪੱਚੀ ਦਿਨ ਪਹਿਲਾਂ, ਯਾਨੀ ਕਿ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਐਲਾਨ ਕੀਤਾ ਸੀ, ਜਿਹਨੂੰ ਕਿ ਅੱਜ ਤਿੰਨ ਸੌ ਪੱਚੀ ਦਿਨ ਹੋ ਚੁੱਕੇ ਹੈਗੇ ਆ। ਔਰ ਇਹਨਾਂ ਤਿੰਨ ਸੌ ਪੱਚੀ ਦਿਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਤਕਰੀਬਨ ਇਕੱਤੀ ਬੱਤੀ ਹਜ਼ਾਰ ਐਫ ਆਈ ਆਰ ਹੋਈਆਂ, ਵੱਡੀ ਪੱਧਰ ਦੇ ਉੱਤੇ ਡਰੱਗ ਤਸਕਰ ਫੜੇ ਗਏ, ਬਹੁਤ ਸਾਰੀ ਡਰੱਗ ਮਨੀ ਫੜੀ ਗਈ, ਬਹੁਤ ਸਾਰੀ ਡਰੱਗਸ ਫੜੀ ਗਈ ਔਰ ਕਨਵਿਕਸ਼ਨ ਰੇਟ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਛਿਆਸੀ ਪਰਸੈਂਟ ਦੇ ਆਸ-ਪਾਸ ਜਿਹੜਾ ਹੈ ਉਹ ਕਨਵਿਕਸ਼ਨ ਰੇਟ ਹੈਗਾ। ਔਰ ਅੱਜ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਹੈ ਉਹ ਬੁਰੀ ਤਰ੍ਹਾਂ ਜਿਹੜੀ ਹੈ ਉਹ ਉਖਾੜ ਦਿੱਤੀ ਗਈ ਹੈਗੀ ਹੈ। ਔਰ ਮੈਂ ਇਹਦੇ ਲਈ ਵਧਾਈ ਦੇਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਕਿ ਜਿਸ ਕਦਰ ਇਸ ਏਜੰਸੀ ਨੇ ਸਪਲਾਈ ਚੇਨ ਨੂੰ ਤੋੜਨ ਵਾਸਤੇ ਕੰਮ ਕੀਤਾ। ਔਰ ਦੂਸਰੇ ਬੰਨੇ ਮੈਂ ਪੰਜਾਬ ਦੇ ਹਰ ਇੱਕ ਉਸ ਸ਼ਖਸ ਨੂੰ ਵਧਾਈ ਦੇਣਾ ਚਾਹੁੰਦਾ, ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪਣੇ ਤਨੋਂ ਮਨੋਂ ਧਨੋਂ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਇਸ ਮੁਹਿੰਮ ਨੂੰ ਅੱਗੇ ਤੋਰਿਆ ਔਰ ਇਸ ਮੁਹਿੰਮ ਦੇ ਵਿੱਚ ਅਸੀਂ ਸਫਲ ਹੋਏ। ਔਰ ਇਸ ਮੁਹਿੰਮ ਨੇ ਇੱਕ ਚੀਜ਼ ਤੇ ਬੜੀ ਸ਼ੋਅ ਕਰ ਦਿੱਤੀ ਕਿ ਜੇ ਸਰਕਾਰ ਇਮਾਨਦਾਰ ਹੋਵੇ, ਉਹਦੇ ਨੇਕ ਇਰਾਦੇ ਹੋਣ, ਉਹਦੀ ਨੇਕ ਨੀਅਤੀ ਹੋਵੇ ਤਾਂ ਲੋਕਾਂ ਦਾ ਸਾਥ ਮਿਲਦਾ ਔਰ ਜਿਹੜਾ ਹੈਗਾ ਸਫਲਤਾ ਵੀ ਜ਼ਰੂਰ ਮਿਲਦੀ ਹੈ, ਜਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਮਿਲੀ ਹੈ। ਪਰ ਅੱਜ ਇੱਕ ਹੋਰ ਅਹਿਮ ਮੁੱਦੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ ਹੈਗਾ, ਉਹ ਹੈ ਗੈਂਗਸਟਰਵਾਦ। ਗੈਂਗਸਟਰਵਾਦ ਕੋਈ ਨਵਾਂ ਰੋਗ ਨਹੀਂ ਹੈਗਾ। ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਬਿਮਾਰੀ ਫੈਲੀ, ਉਹਨਾਂ ਨੇ ਪੈਦਾ ਕੀਤੀ, ਜਿਸ ਨੂੰ ਖਤਮ ਜਿਹੜੀ ਹੈ ਉਹਦਾ ਟੀਚਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਕੀਤਾ ਆ। ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ, ਉਸ ਕਦਰ ਅੱਜ ਪੰਜਾਬ ਦੇ ਵਿੱਚ ਜਿਹੜੀ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੜਾਈ ਜਿਹੜੀ ਹੈ ਗੈਂਗਸਟਰਾਂ ਦੇ ਖਿਲਾਫ, ਯੁੱਧ ਗੈਂਗਸਟਰਾਂ ਦੇ ਵਿਰੁੱਧ ਜਾਂ ਵਾਰ ਔਨ ਗੈਂਗਸਟਰ ਇਸ ਨੂੰ ਕਹਿ ਲਵੋ, ਉਹ ਅਸੀਂ ਅੱਜ ਤੋਂ ਸ਼ੁਰੂਆਤ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਦੀ ਸਰਕਾਰ। ਤੁਸੀਂ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਵੀ ਸੁਣੀ ਹੋਣੀ ਹੈ। ਅੱਜ ਤੱਕ ਕਦੇ ਨਹੀਂ ਹੋਇਆ ਕਿਸੇ ਸੂਬੇ ਦੇ ਵਿੱਚ ਕਿ ਇਸ ਵੱਡੀ ਪੱਧਰ ਦੇ ਉੱਤੇ ਦੋ ਹਜ਼ਾਰ ਟੀਮਾਂ ਪੂਰੇ ਸੂਬੇ ਦੇ ਵਿੱਚ ਜਿਹੜਾ ਹੈ, ਜਿਹਦੇ ਚ ਬਾਰਾਂ ਹਜ਼ਾਰ ਪੁਲਿਸ ਮੁਲਾਜ਼ਮ ਨੇ, ਠੀਕ ਹੈ, ਉਹ ਲਗਾਤਾਰ ਸਰਚ ਆਪਰੇਸ਼ਨ ਕਰ ਰਹੇ ਨੇ, ਪਿੱਛਾ ਕਰ ਰਹੇ ਨੇ ਗੈਂਗਸਟਰਾਂ ਦਾ, ਔਰ ਤਾਂ ਕਿ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਡੱਕਿਆ ਜਾ ਸਕੇ। ਉਹ ਇੱਕ ਚੀਜ਼ ਦੱਸਦੀ ਹੈ ਕਿ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਾਮਯਾਬ ਹੋਏ ਹਾਂ, ਔਰ ਕਾਮਯਾਬੀ ਇੱਥੇ ਵੀ ਯਕੀਨੀ ਹੈ। ਔਰ ਇੱਥੇ ਸਾਰਿਆਂ ਦੀ ਸਭ ਤੋਂ ਵੱਡੀ ਗੱਲ ਹੈ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਦੱਸ ਦਿਆਂ, ਇਹ ਸਿਰਫ ਸਰਕਾਰ ਨਹੀਂ ਬਦਲੀ ਕਿ ਮਾਨ ਸਾਹਿਬ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਈ ਹੈ ਤੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੀ ਸਰਕਾਰ ਬਦਲ ਗਈ ਹੈ, ਬਲਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਬਦਲਾਵ ਲੋਕ ਚਾਹੁੰਦੇ ਸੀ, ਜਿਸ ਤਰ੍ਹਾਂ ਦੀ ਨੀਅਤ ਲੋਕ ਚਾਹੁੰਦੇ ਸੀ, ਜਿੱਦਾਂ ਦੀ ਨੀਤੀ ਲੋਕ ਚਾਹੁੰਦੇ ਸੀ, ਉੱਦਾਂ ਦੀ ਸਰਕਾਰ ਅੱਜ ਮਾਨ ਸਾਹਿਬ ਦੀ ਸਰਕਾਰ ਹੈਗੀ ਹੈ। ਔਰ ਇਹ ਜਿਹੜੀ ਲੜਾਈ ਅਸੀਂ ਗੈਂਗਸਟਰਵਾਦ ਦੇ ਖਿਲਾਫ ਲੜ ਰਹੇ ਹਾਂ, ਇਹ ਕੋਈ ਸਿਆਸਤ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੇ ਭਵਿੱਖ ਦੀ ਲੜਾਈ ਹੈ। ਔਰ ਜਿਸ ਤਰ੍ਹਾਂ ਕਹਿੰਦੇ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਨੇ ਪੰਜਾਬ ਨੂੰ ਨਵਾਂ ਭਰੋਸਾ ਦਿੱਤਾ ਸੀ, ਇਸੇ ਤਰ੍ਹਾਂ ਜਿਹੜਾ ਹੈਗਾ ਯੁੱਧ ਗੈਂਗਸਟਰਾਂ ਦੇ ਵਿਰੁੱਧ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਸੁਰੱਖਿਆ ਜਿਹੜੀ ਹੈ ਉਹ ਦੇਵੇਗਾ। ਇੱਕ ਉਹ ਟਾਈਮ ਹੁੰਦਾ ਸੀ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ, ਉਹਨਾਂ ਦਾ ਸਿਆਸੀ ਲਾਹਾ ਖੱਟਣ ਵਾਸਤੇ ਉਹਨਾਂ ਨੂੰ ਪਾਵਰ ਦਿੱਤੀ ਜਾਂਦੀ ਸੀ, ਉਹਨਾਂ ਨੂੰ ਫੋਨ ਕੀਤੇ ਜਾਂਦੇ ਸੀ, ਉਹਨਾਂ ਨੂੰ ਸਰਕਾਰੀ ਸੁਰੱਖਿਆ ਮੁਹੱਈਆ ਕਰਵਾਈ ਜਾਂਦੀ ਸੀ, ਉਹਨਾਂ ਨੂੰ ਸਰਕਾਰੀ ਮਹਿਮਾਨ ਨਵਾਜ਼ੀ ਦਿੱਤੀ ਜਾਂਦੀ ਸੀ। ਪਰ ਅੱਜ ਇਸ ਸਰਕਾਰ ਦੇ ਵਿੱਚ ਜਿਹੜੀ ਕੀ ਹੈ, ਗੈਂਗਸਟਰਾਂ ਦੀ ਕਿਸੇ ਤਰ੍ਹਾਂ ਦੀ ਪੁਸ਼ਤ ਪਨਾਹੀ ਤਾਂ ਕੀ, ਉਹਨਾਂ ਨੂੰ ਬਖਸ਼ਣ ਦੇ ਲਈ ਯਾਨੀ ਕਿ ਰਹਿਮ ਵੀ ਉਹਨਾਂ ਦੇ ਪ੍ਰਤੀ ਬਿਲਕੁਲ ਇਸ ਸਰਕਾਰ ਦੇ ਵਿੱਚ ਜਾਂ ਪੰਜਾਬ ਦੀ ਜਿਹੜੀ ਏਜੰਸੀਆਂ ਨੇ ਉਹਨਾਂ ਦੇ ਵਿੱਚ ਨਹੀਂ ਹੈਗਾ। ਔਰ ਉਹ ਜ਼ਮਾਨਾ ਹੁਣ ਬੀਤ ਗਿਆ ਜਦੋਂ ਗੈਂਗਸਟਰ ਨੂੰ ਟਿਕਟਾਂ ਵੀ ਮਿਲਦੀਆਂ ਸੀ ਔਰ ਸਿਆਸਤ ਦੇ ਵਿੱਚ ਉਹ ਪਾਵਰਫੁਲ ਹੁੰਦੇ ਸੀ। ਔਰ ਮੈਂ ਇੱਕ ਚੀਜ਼ ਤੁਹਾਨੂੰ ਬਿਲਕੁਲ ਤੁਹਾਡੇ ਮਾਰਫਤ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਦੱਸ ਦਿਆਂ ਕਿ ਇਹ ਜਿਹੜਾ ਜਿਸ ਤਰੀਕੇ ਨਾਲ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀ, ਇਸੇ ਤਰ੍ਹਾਂ ਜਿਹੜਾ ਯੁੱਧ ਜਿਹੜਾ ਗੈਂਗਸਟਰਾਂ ਦੇ ਵਿਰੁੱਧ ਹੈਗਾ, ਇਹ ਤਿੰਨ ਸੌ ਸੱਠ ਡਿਗਰੀ ਦਾ ਯਾਨੀ ਕਿ ਯੁੱਧ ਹੈਗਾ। ਇਸ ਦੇ ਵਿੱਚ ਜਿੱਥੇ ਜਿਹੜੇ ਗੈਂਗਸਟਰਾਂ ਦਾ ਨੈਟਵਰਕ ਜਿਹੜਾ ਉਹ ਪੂਰੀ ਤਰ੍ਹਾਂ ਤਬਾਹ ਕੀਤਾ ਜਾਏਗਾ ਔਰ ਗੈਂਗਸਟਰ ਪੰਜਾਬ ਭਾਵੇਂ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਵੀ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਉਹਦੇ ਨਾਲ ਨਾਲ ਉਹਨਾਂ ਨੂੰ ਫੰਡ ਮੁਹੱਈਆ ਕਰਾਉਣ ਵਾਲੇ, ਉਹਨਾਂ ਦੀ ਸਹਾਇਤਾ ਕਰਨ ਵਾਲੇ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਔਰ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈਗਾ ਔਰ ਮਾਨ ਸਾਹਿਬ ਦੀ ਸਰਕਾਰ ਦਾ ਬੇਸਿਕਲੀ ਅਪੀਲ ਹੈਗੀ ਹੈ, ਉਹ ਨੌਜਵਾਨ ਕਈ ਵਾਰੀ ਕੋਈ ਨੌਜਵਾਨ ਭਟਕ ਜਾਂਦੇ ਆ ਔਰ ਇਹਨਾਂ ਦੇ ਝਾਂਸਿਆਂ ਦੇ ਵਿੱਚ ਆ ਜਾਂਦੇ ਆ, ਔਰ ਜੇ ਮੁੱਖ ਧਾਰਾ ਦੇ ਵਿੱਚ ਕੋਈ ਆਉਣਾ ਚਾਹੁੰਦਾ ਹੈਗਾ ਉਹ ਬਿਲਕੁਲ ਉਸ ਦਾ ਮੋਸਟ welcome ਹੈਗਾ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦੀ ਬੜੀ ਕਲੀਅਰ ਕੱਟ ਡਾਇਰੈਕਸ਼ਨ ਜਿਹੜੀ ਹੈ ਉਹ ਪੰਜਾਬ ਪੁਲਿਸ ਨੂੰ ਹੈਗੀ ਹੈ ਕਿ ਜਿਹੜੇ ਗੈਂਗਸਟਰ ਨੇ ਜਾਂ ਤਾਂ ਉਹ ਹਥਿਆਰ ਛੱਡਣ ਜਾਂ ਪੰਜਾਬ ਛੱਡਣ, ਵਰਨਾ ਉਹਨਾਂ ਦੀ ਥਾਂ ਜਿਹੜੀ ਹੈ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੀ ਹੋਏਗੀ। ਇਸ ਗੱਲੋਂ ਜਾਣੀ ਕਿ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜਿਹੜੀ ਉਹ ਪੂਰੀ ਤਰ੍ਹਾਂ ਕਮਿਟਡ ਹੈਗੀ ਹੈ। ਔਰ ਸੱਠ ਗੈਂਗਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਬੈਠ ਕੇ ਆਪਣੀ ਗਤੀਵਿਧੀਆਂ ਚਲਾਉਂਦੇ ਆ। ਜਿੱਦਾਂ ਡੀਜੀਪੀ ਸਾਹਿਬ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ, ਉਹਨਾਂ ਦੀ ਸਾਰਿਆਂ ਦੀ ਮੈਪਿੰਗ ਕਰ ਲਈ ਗਈ ਹੈ। ਉਹਨਾਂ ਦੇ ਜਿਹੜੇ ਇੱਥੇ ਗੁਰਗੇ ਨੇ, ਉਹਨਾਂ ਦੀ ਜਿਹੜੀ ਸਹਾਇਤਾ ਕਰਦੇ ਆ, ਉਹ ਸਾਰੇ ਪੰਜਾਬ ਪੁਲਿਸ ਦੀ ਨਜ਼ਰ ਦੇ ਵਿੱਚ ਨੇ। ਉਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਜਿਹੜਾ ਉਹਨਾਂ ਨੂੰ ਸਜ਼ਾ ਬਿਲਕੁਲ ਦਿੱਤੀ ਜਾਏਗੀ। ਉਹਨਾਂ ਦੀ ਕਿਸੇ ਤਰ੍ਹਾਂ ਦੀ ਰਹਿਮ ਦੀ ਜਿਹੜੀ ਅਪੀਲ ਜਿਹੜੀ ਹੈ ਨਹੀਂ ਹੈ। ਉਸ ਦੇ ਨਾਲ ਨਾਲ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਸਹਿਯੋਗ ਦਿੱਤਾ, ਇਸ ਲੜਾਈ ਦੇ ਵਿੱਚ ਵੀ ਤੁਹਾਡਾ ਸਹਿਯੋਗ ਓਨਾ ਹੀ ਜ਼ਰੂਰੀ ਹੈ।